ਬੇਪਰਵਾਹ ਸੱਜਣਾ ਵੇ, ਕਿਉਂ ਤੂੰ ਸੱਟ ਲਗਾਈ? ਬੈਠੇ ਹਾਂ ਤੇਰੀਆਂ ਹੀ ਉਡੀਕਾਂ 'ਚ, ਤੂੰ ਕਿਉਂ ਨਾ ਅੱਖ ਲੜਾਈ? ਮੇਰੇ ਵਰਗਾ ਆਰਟਿਸਟ ਤੁਹਾਨੂੰ ਬਹੁਤ ਡਰਾਇਆ ਜਾਂਦਾ ਪੰਜਾਬ 'ਚ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਮੈਂ ਸਟਾਰਟਿੰਗ 'ਚ ਵੀ ਕਿਹਾ ਸੀਗਾ ਕਿ ਇਹ ਤਾਂ ਕੁਛ ਨਹੀਂ ਹੈ, ਤੁਹਾਡੀ ਫਿਲਮ ਇੱਦਾਂ ਹੈ, ਹੈ ਨਾ, ਤੁਹਾਡਾ ਤੁਸੀਂ ਰਹਿਣ ਦਿਓ, ਰਿਲੀਜ਼ ਨਾ ਕਰੋ, ਕਿਸੇ OTT ਤੋਂ ਦੇ ਦਿਓ। ਸਾਨੂੰ ਕਿਹਾ ਗਿਆ ਸੀਗਾ ਕਿ ਮੀਡੀਆ ਤੇ ਆਉਣਾ ਹੀ ਨਹੀਂ, ਤੁਹਾਡੇ ਕਿਸੇ ਪ੍ਰਮੋਸ਼ਨ ਤੇ ਮੀਡੀਆ ਨੇ ਨਹੀਂ ਆਉਣਾ, ਸੱਚੀ ਕਹਿ ਰਹੀ ਹਾਂ ਮੈਂ। ਬਟ ਤੁਸੀਂ ਸਾਰੇ ਆਏ ਹੋ, ਸਾਡੀ ਪ੍ਰਮੋਸ਼ਨ ਤੇ ਵੀ ਆਏ ਹੋ ਤੇ ਸਾਡੇ ਨਾਲ ਇੱਥੇ ਵੀ ਖੜੇ ਹੋ। Thank you, media ਦਾ ਬਹੁਤ ਬਹੁਤ ਧੰਨਵਾਦ।
ਸਾਰੇ ਵੇਖ ਬਹਿ ਕੇ ਬਹੁਤ ਸੀਰੀਅਸ ਤਰੀਕੇ ਨਾਲ ਵੇਖ ਰਹੇ ਸੀਗੇ ਤੇ ਇਮੋਸ਼ਨਲ ਵੀ ਹੋਏ। ਮੈਂ ਪਰਸਨਲੀ ਵੇਖ ਰਿਹਾ ਸੀ ਸਾਰਿਆਂ ਨੂੰ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਐਟਲੀਸਟ ਸਟੋਰੀ ਥੋੜੀ ਕਨੈਕਟ ਹੋ ਰਹੀ ਹੈ।
ਇੰਨੇ ਘੱਟ ਬਜਟ 'ਚ ਇੰਨੀ ਸੋਹਣੀ movie ਬਣਾਉਣਾ ਨਾ, ਉਹਦੇ ਲਈ ਇੱਕ ਹਿੰਮਤ ਚਾਹੀਦੀ ਆ ਔਰ ਨੌਲੇਜ ਚਾਹੀਦੀ, ਐਕਸਪੀਰੀਅੰਸ ਚਾਹੀਦਾ, ਜਿਹੜਾ ਉਹ ਸਾਰੀ ਟੀਮ 'ਚ ਦੇਖਿਆ।
ਸੋ ਹੁਣੇ ਹੁਣੇ Majnu movie ਦਾ ਪ੍ਰੀਮੀਅਰ ਦੇਖ ਕੇ ਬਾਹਰ ਨਿਕਲੇ ਆ, ਮੇਰੇ ਨਾਲ ਨੇ ਸੁਜਾਦ ਇਕਬਾਲ ਜੀ। ਸੋ ਸਰ, movie ਪਹਿਲਾਂ ਆਪਾਂ ਬਣਾਉਂਦੇ ਆ, ਪਹਿਲਾਂ ਸੋਚਦੇ ਆ ਤੇ ਇਸ ਤੋਂ ਬਾਅਦ ਜਦੋਂ ਹੁਣ movie ਰਿਲੀਜ਼ ਹੋ ਚੁੱਕੀ ਆ ਫਾਈਨਲੀ, ਤਾਂ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਅੱਛਾ, ਮਤਲਬ ਜਿਹੜੇ ਲੋਕੀ ਵੇਖ ਰਹੇ ਸੀਗੇ, ਮੀਡੀਆ ਐਂਡ ਐਵਰੀਵਨ, ਸਾਰੇ ਵੇਖ ਬਹਿ ਕੇ ਬਹੁਤ ਸੀਰੀਅਸ ਤਰੀਕੇ ਨਾਲ ਵੇਖ ਰਹੇ ਸੀਗੇ ਤੇ ਇਮੋਸ਼ਨਲ ਵੀ ਹੋਏ। ਮੈਂ ਪਰਸਨਲੀ ਵੇਖ ਰਿਹਾ ਸੀ ਸਾਰਿਆਂ ਨੂੰ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਐਟਲੀਸਟ ਸਟੋਰੀ ਥੋੜੀ ਕਨੈਕਟ ਹੋ ਰਹੀ ਹੈ ਤੇ ਪਬਲਿਕ ਨੂੰ ਪਸੰਦ ਆ ਰਹੀ ਹੈ।
ਓਕੇ, ਕਦੋਂ movie ਬਣੀ, ਕਦੋਂ ਸੀ, ਕਿਹੜੇ ਮੈਨੂੰ ਲੱਗਿਆ ਜਿਵੇਂ ਸਮਰ ਸੀਜ਼ਨ 'ਚ ਬਣੀ ਹੁੰਦੀ ਆ।
ਜੀ, ਇਹ ਬਹੁਤ ਹੀ ਜੂਨ ਦੇ ਬਹੁਤ ਹੀ ਗਰਮ ਟਾਈਮ ਤੇ ਫਿਲਮ ਸ਼ੂਟ ਹੋਈ ਸੀ ਤੇ ਬਹੁਤ ਟਫ ਵੀ ਸੀਗਾ, ਬਟ ਫਿਰ ਡੇਟਾਂ ਦਾ ਮਸਲਾ ਹੁੰਦਾ ਹੈ। ਮੈਂ ਵੀ Bollywood ਕੰਮ ਕਰਦਾ ਤੇ ਉਸ ਟਾਈਮ ਇਹੀ ਫਿਲਮਾਂ ਚੱਲ ਰਹੀਆਂ ਸੀਗੀਆਂ। ਫਿਰ ਅਸੀਂ ਜੂਨ ਦਾ ਡਿਸਾਈਡ ਕੀਤਾ ਹੈ। ਇਹ ਲੋਕਡਾਊਨ, ਸੈਕਿੰਡ ਲੋਕਡਾਊਨ ਦੇ ਵਿੱਚ ਜਿਹੜੀ ਨਾ ਫਿਲਮ ਬਣੀ ਸੀ।
ਜੀ, ਓਕੇ। ਸੋ ਕਿੰਨਾ ਕੁ ਟਫ ਰਿਹਾ ਸਾਰੇ ਐਕਟਰਸ ਨੂੰ ਸਿਲੈਕਟ ਕਰਨਾ, ਇਸ ਤੋਂ ਬਾਅਦ ਉਹਨਾਂ ਤੋਂ ਰੋਲ ਕਢਵਾਉਣੇ?
ਨਹੀਂ, ਇੰਨਾ ਟਫ ਨਹੀਂ ਸੀ because ਜਿੰਨੇ ਵੀ nirmal rishi ਮੈਮ, ਪੰਗੂ ਮੈਮ, ਮਲਕੀਤ, ਸਾਰੇ ਬਹੁਤ ਹੀ ਬਹੁਤ ਵੱਡੇ ਕਲਾਕਾਰ ਨੇ ਪੰਜਾਬ ਦੇ ਨਾਲ। preet bath ਬਹੁਤ ਅੱਛੇ ਐਕਟਰ ਨੇ, kiran shergill ਬਹੁਤ ਵਧੀਆ ਕੰਮ ਕਰ ਗਈ ਤੇ ਜ਼ਿਆਦਾ ਕੁਝ ਟਫ ਨਹੀਂ ਸੀ। ਬਹੁਤ ਪਿਆਰੇ ਐਕਟਰਸ ਨੇ ਸਾਰੇ।
Thank you. ਸੋ ਹੁਣੇ ਹੁਣੇ Majnu movie ਦਾ ਪ੍ਰੀਮੀਅਰ ਦੇਖ ਕੇ ਬਾਹਰ ਨਿਕਲਿਆ ਤਾਂ ਮੇਰੇ ਨਾਲ ਨੇ ਬਹੁਤ ਹੀ ਫੇਮਸ ਐਕਟਰ manjit singh ਦਾ ਆਪਾਂ ਗੱਲਬਾਤ ਕਰਦੇ ਹਾਂ। ਸੋ Majnu movie ਦੇ ਵੇਲੇ ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਬਹੁਤ ਵਧੀਆ, ਕਿਉਂਕਿ ਥੋੜਾ ਟਾਈਮ ਪਹਿਲਾਂ ਹੀ ਸ਼ੂਟਿੰਗ ਹੋਈ ਸੀ ਤੇ ਆਪਣਾ ਨਵਾਂ ਪੰਜਾ ਦੇਖ ਕੇ ਅੱਛਾ ਲੱਗਿਆ। ਤੇ ਤੁਸੀਂ ਦੱਸੋ ਪਹਿਲਾਂ ਤੁਹਾਨੂੰ ਕਿੱਦਾਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗੀ।
ਸੋਹਣੀ movie, ਐਫਰਟ ਵਧੀਆ ਜਿੱਦਾਂ ਦਾ ਹਨਾ, ਕਿਉਂਕਿ ਹਰ ਟੀਮ ਦਾ ਇੱਕ ਆਪਣਾ ਲਿਮਿਟੇਸ਼ਨ ਹੁੰਦੇ ਨੇ, ਖਾਸ ਤੌਰ ਤੇ ਬਜਟ ਦੀਆਂ। ਇੰਨੇ ਘੱਟ ਬਜਟ 'ਚ ਇੰਨੀ ਸੋਹਣੀ movie ਬਣਾਉਣਾ ਨਾ, ਉਹਦੇ ਲਈ ਇੱਕ ਹਿੰਮਤ ਚਾਹੀਦੀ ਆ ਔਰ ਨੌਲੇਜ ਚਾਹੀਦੀ, ਐਕਸਪੀਰੀਅੰਸ ਚਾਹੀਦਾ, ਜਿਹੜਾ ਉਹ ਸਾਰੀ ਟੀਮ 'ਚ ਦੇਖਿਆ ਕਿ ਇੱਕ ਪੰਜਾਬੀ ਦਾ ਅੱਛਾ ਸਿਨੇਮਾ ਉਹਨਾਂ ਨੇ ਟੈਕਨੀਕਲੀ ਇਮੋਸ਼ਨਲੀ ਬਹੁਤ ਸੋਹਣਾ ਕ੍ਰੀਏਟ ਕੀਤਾ।
ਸੋ ਚਲੋ ਮੈਂ ਤੁਹਾਡੇ ਤੋਂ ਪੁੱਛਦੀ ਹਾਂ ਵੀ ਹਰ ਵਾਰ ਡਿਫਰੈਂਟ ਤਰ੍ਹਾਂ ਦਾ ਰੋਲ ਕਰਨ ਨੂੰ ਮਿਲਦਾ, ਸੋ ਕਿੱਦਾਂ ਕਿੰਨਾ ਕੁ ਜ਼ਿਆਦਾ ਮਤਲਬ ਟਫ ਰਹਿੰਦਾ ਗਾ, ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ ਆਪਦਾ ਖੁਦ ਦਾ?
ਦੇਖੋ, ਸਭ ਤੋਂ ਔਖਾ ਕੰਮ ਇਹੀ ਹੁੰਦਾ ਇੱਕ ਐਕਟਰ ਲਈ ਕਿ ਮੈਂ ਅਲੱਗ ਕੀ ਕਰਾਂ, ਕਿਉਂਕਿ ਖਾਸ ਕਰਕੇ ਜਿਹੜੇ ਡਾਇਰੈਕਟਰ ਹੁੰਦੇ ਨੇ ਉਹਨਾਂ ਨੂੰ ਇਹ ਹੁੰਦਾ ਵੀ ਇਹ ਕਰੈਕਟਰ ਬਸ ਉਹਨੂੰ ਬੁਲਾ ਲਓ ਵੀ ਇੱਦਾਂ ਦਾ ਕਰੈਕਟਰ ਆ ਨਾ, ਜਿਵੇਂ ਜਿਵੇਂ ਸ਼ੇਡ ਲੋਕਾਂ 'ਚ ਆਈ ਹੋਈ ਹੈ ਮੇਰੀ ਇਮੇਜ। ਪਰ ਜਦੋਂ ਅਲੱਗ ਕਰਨ ਨੂੰ ਮਿਲਦਾ ਫਿਰ ਲੱਗਦਾ ਨਹੀਂ ਯਾਰ ਇਹ ਕੰਮ ਵੀ ਕਰ ਸਕਦਾ ਤਾਂ ਫਿਰ। ਪਰ ਉਹਦੇ ਵਿੱਚ ਵੀ ਆ ਵੀ ਇੱਕੋ ਤਰ੍ਹਾਂ ਦੇ ਜਿਹੜੇ ਕਰੈਕਟਰ ਉਹਨਾਂ ਦੀ ਸ਼ੇਡ ਜਿਹੀ ਅਲੱਗ-ਅਲੱਗ ਕਿਵੇਂ ਕ੍ਰੀਏਟ ਕਰਨੀ ਆ ਵੀ ਪਿਛਲੇ ਕਰੈਕਟਰ ਨਾਲ ਉਹ ਮੇਲ ਨਾ ਖਾਵੇ, ਅਲੱਗ ਹੋਵੇ। ਇਹ ਬਹੁਤ ਵੱਡਾ ਚੈਲੰਜ ਹੁੰਦਾ, ਕਿਉਂਕਿ ਦੇਖੋ ਜੇ ਸ਼ਰਾਬੀ ਆ ਤਾਂ ਉਹ ਇੱਕ ਤਰ੍ਹਾਂ ਦਾ ਹੋਊਗਾ, ਪਰ 10 ਤਰ੍ਹਾਂ ਦੇ ਸ਼ਰਾਬੀ ਕ੍ਰੀਏਟ ਕਰਨੇ ਉਹ ਬਹੁਤ ਔਖਾ ਕੰਮ ਆ। ਇੱਕ ਵਾਰੀ ਤਾਂ ਬੰਦਾ ਕਰ ਲੂਗਾ ਪਹਿਲੀ ਵਾਰ ਵੀ ਮੈਂ ਸ਼ਰਾਬੀ ਆ ਯਾਰ ਇਹ ਕਰ, ਪਰ ਸ਼ਰਾਬੀਆਂ ਦੇ ਪੜ੍ਹਿਆ ਲਿਖਿਆ ਅਲੱਗ ਹੋਊਗਾ, ਅਨਪੜ੍ਹ ਸ਼ਰਾਬੀ ਹੋਰ ਹੁੰਦਾ, ਗਰੀਬ ਸ਼ਰਾਬੀ ਹੋਰ ਆ, ਅਮੀਰ ਸ਼ਰਾਬੀ ਹੋਰ ਆ, ਹੈ ਨਾ, ਉਹਦਾ ਵੀ ਇੱਕ ਬਦਮਾਸ਼ ਸ਼ਰਾਬੀ ਹੋਰ ਆ, ਇੱਕ ਸਾਊ ਸ਼ਰਾਬੀ ਹੋਰ ਆ। ਕਿੰਨੀਆਂ ਸ਼ੇਡਸ ਨੇ ਉਹ ਕ੍ਰੀਏਟ ਕਰਨੀਆਂ, ਉਹ ਇਮੇਜਿਨ ਕਰਨੀਆਂ ਤੇ ਉਹਨੂੰ ਪਰਫਾਰਮੈਂਸ ਕਰਨਾ, ਇਹ ਬਹੁਤ ਵੱਡਾ ਚੈਲੰਜ ਹੁੰਦਾ ਇੱਕ ਐਕਟਰ ਲਈ। ਤੇ ਬਾਬਾ ਜੀ ਦੀ ਕਿਰਪਾ ਹੋਣ ਤੱਕ ਕਿ ਉਹ ਮੌਕਾ ਮਿਲ ਰਿਹਾ।
ਸੋ ਮੂਵੀਜ਼ ਦੇ ਵਿੱਚ ਜਿਹੜੇ ਡਾਇਲੌਗ ਬੋਲਦੇ ਹੋ, ਡਾਇਲੌਗ ਡਿਲੀਵਰ ਹੁੰਦੇ ਆ, ਉਹਨਾਂ ਦੇ ਵਿੱਚੋਂ ਹਰੇਕ ਦੇ ਵਿੱਚੋਂ ਕਮੇਡੀ ਬਾਹਰ ਨਿਕਲ ਕੇ ਨਿਕਲਦੀ ਆ। ਸੋ ਡਾਇਲੌਗ ਦਾ ਕਮਾਲ ਹੈ ਕਿ ਇਹਦਾ ਖੁਦ ਦੇ ਵਿੱਚ ਹੀ ਹੈ?
ਨਹੀਂ, ਖੁਦ ਦੇਖੋ ਉਹ ਕਰੈਕਟਰ ਦੀ ਡਿਮਾਂਡ ਹੁੰਦੀ ਹੈ, ਹੈ ਨਾ। ਕਈ ਵਾਰ ਤੁਸੀਂ ਮੈਂ ਦੇਖਿਆ ਹੋਣਾ ਕਿ ਮੇਰੇ ਇੱਦਾਂ ਦੇ ਕਈ ਫਿਲਮਾਂ 'ਚ ਸੀਨ ਵੀ ਨੇ ਜਿਹਦੇ 'ਚ ਮੈਂ ਇਮੋਸ਼ਨਲ ਵੀ, ਹੱਸਦੇ ਹੱਸਦੇ ਰੋਣਾ ਵੀ ਹੁੰਦਾ। ਉਹ ਟੀਮ ਦਾ, ਉਹ ਰਾਈਟਰ ਦੀ ਕ੍ਰੀਏਟੀਵਿਟੀ ਆ, ਤੇ ਉਹ ਜਦੋਂ ਸਮਝਾਉਂਦੇ ਆ ਵੀ ਇੱਦਾਂ ਨਹੀਂ, ਜੇ ਫਨੀ ਹੈ ਤਾਂ ਫਨ ਕਰਨਾ ਪਊਗਾ, ਜੇ ਇਮੋਸ਼ਨਲ ਹੈ ਤਾਂ ਫਿਰ ਲੋਕਾਂ ਨੂੰ ਰਵਾਉਣਾ ਵੀ ਪਊਗਾ।
ਬਿਲਕੁਲ, okay, thank you.
Thank you, thank you.
So Majnu movie ਦੇਖ ਕੇ ਨਿਕਲੇ ਹੋ ਬਾਹਰ ਤਾਂ ਕਿੱਦਾਂ ਦੀ ਲੱਗੀ?
ਬਹੁਤ ਅੱਛੀ ਜੀ ਪਿਕਚਰ, ਕਮਾਲ ਦੀ ਪਿਕਚਰ ਹੈ। ਬੜਾ ਕੁਝ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਫੋਕ ਕਲਚਰ ਨੂੰ ਪ੍ਰਮੋਟ ਕੀਤਾ ਹੈ, ਮਿਊਜ਼ਿਕ ਨੂੰ ਅੱਛਾ ਜਸਟੀਫਾਈ ਕੀਤਾ। ਸਭ ਤੋਂ ਵੱਡੀ ਗੱਲ ਹੈ ਕਿ ਕਈ ਵਾਰ ਅਸੀਂ ਵੇਖਦੇ ਹਾਂ ਨਾ ਕਿ ਗਾਣੇ, ਮੈਂ ਖੁਦ ਸਪੈਸ਼ਲੀ ਏਡੀ ਏਡੀ ਵੱਡੀਆਂ ਫਿਲਮਾਂ 'ਚ ਕੰਮ ਕਰਦੇ ਹਾਂ, ਮਿਊਜ਼ਿਕ ਕਰਦੇ ਹਾਂ, ਲੇਕਿਨ ਉਹਦਾ ਕਈ ਵਾਰੀ ਇੱਦਾਂ ਦੀ ਪ੍ਰੋਬਲਮ ਹੋ ਜਾਂਦੀ ਹੈ, ਗਾਣੇ ਸਾਡੇ ਅਸੀਂ ਸਥਾਈ ਅੰਤਰ ਬਣਾਉਂਦੇ ਹਾਂ ਤੇ ਖਾਲੀ ਸਥਾਈ ਚਲਾ ਕੇ ਗਾਣਾ ਖਤਮ ਕਰ ਦਿੰਦੇ ਆ। ਮਤਲਬ ਗਾਣੇ ਦੀ ਇੱਦਾਂ ਲੱਗਦਾ ਕਿ ਵੈਲਿਊ ਕੋਈ ਨਹੀਂ ਹੈਗੀ, ਹੈ ਨਾ। ਤੇ ਮੈਂ ਕਈ ਵਾਰੀ ਕਹਿੰਦਾ ਡਾਇਰੈਕਟਰਸ ਨੂੰ ਕਿ ਇੱਦਾਂ ਨਾ ਕਰੋ, ਗਾਣੇ ਬਹੁਤ ਮਿਹਨਤ ਨਾਲ ਬਣਦੇ ਆ, ਮਿਊਜ਼ਿਕ ਬਹੁਤ ਮਿਹਨਤ ਨਾਲ ਬਣਦਾ, ਲੇਕਿਨ ਇਸ ਪਿਕਚਰ 'ਚ ਸਪੈਸ਼ਲੀ ਗਾਣਿਆਂ ਨੂੰ ਬਹੁਤ ਅੱਛੇ ਤਰੀਕੇ ਨਾਲ ਪ੍ਰਮੋਟ ਕੀਤਾ ਗਿਆ।
ਕੀ ਕਹਿਣਾ ਚਾਹੋਗੇ?
बस यही, बहुत अच्छी म्यूज़िक बहुत अच्छा है, movie बहुत अच्छी है, स्टोरी बहुत अच्छी है, एक्टिंग बहुत अच्छी है, ਸਭ ਨੂੰ ਵੇਖਣੀ ਚਾਹੀਦੀ ਹੈ।
ਆਊਟ ਆਫ 5 ਰੇਟ ਕਰਨਾ ਹੋ ਤਾਂ ਕਿੰਨਾ ਕਰੋਗੇ?
7।
Thank you, thank you ਤੁਹਾਡਾ ਸਾਰਿਆਂ ਦਾ। ਤੁਸੀਂ ਵੀ ਬਹੁਤ ਇੰਨਾ ਪਿਆਰ ਦੇ ਰਹੇ ਹੋ। ਮਤਲਬ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੀ ਹਾਂ, ਇੱਥੇ ਬਹੁਤ ਡਰਾਇਆ ਜਾਂਦਾ ਹੈ। ਮੇਰੇ ਵਰਗਾ ਆਰਟਿਸਟ ਤੁਹਾਨੂੰ ਬਹੁਤ ਡਰਾਇਆ ਜਾਂਦਾ ਪੰਜਾਬ 'ਚ। ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਮੈਂ ਸਟਾਰਟਿੰਗ 'ਚ ਵੀ ਕਿਹਾ ਸੀਗਾ ਕਿ ਇਹ ਤਾਂ ਕੁਛ ਨਹੀਂ, ਤੁਹਾਡੀ ਫਿਲਮ ਇੱਦਾਂ ਹੈ, ਹੈ ਨਾ, ਤੁਹਾਡਾ ਤੁਸੀਂ ਰਹਿਣ ਦਿਓ, ਰਿਲੀਜ਼ ਨਾ ਕਰੋ, ਕਿਸੇ OTT ਤੋਂ ਦੇ ਦਿਓ। ਬਹੁਤ ਡਰਾਇਆ ਜਾਂਦਾ, ਪਰ ਕਿਸੇ ਨੇ ਨਹੀਂ ਡਰਨਾ। ਇਹ ਮੀਡੀਆ ਸਾਡੇ ਨਾਲ ਹੈ। ਸਾਨੂੰ ਕਿਹਾ ਗਿਆ ਸੀਗਾ ਕਿ ਮੀਡੀਆ ਤੇ ਆਉਣਾ ਹੀ ਨਹੀਂ, ਤੁਹਾਡੇ ਕਿਸੇ ਪ੍ਰਮੋਸ਼ਨ ਤੇ ਮੀਡੀਆ ਨੇ ਨਹੀਂ ਆਉਣਾ। ਸੱਚੀ ਕਹਿ ਰਹੀ ਹਾਂ ਮੈਂ। ਬਟ ਤੁਸੀਂ ਸਾਰੇ ਆਏ ਹੋ, ਸਾਡੀ ਪ੍ਰਮੋਸ਼ਨ ਤੇ ਵੀ ਆਏ ਹੋ ਤੇ ਸਾਡੇ ਨਾਲ ਇੱਥੇ ਵੀ ਖੜੇ ਹੋ। Thank you, media ਦਾ ਬਹੁਤ ਬਹੁਤ ਧੰਨਵਾਦ। ਇਹ ਸਾਰੇ ਝੂਠ ਨੇ। ਸਾਰੀ ਫਿਲਮਾਂ ਬਣਾਓ, ਵਧੀਆ ਫਿਲਮਾਂ ਬਣਾਓਗੇ ਤੇ ਪੰਜਾਬ ਜ਼ਰੂਰ ਦੇਖੂਗਾ। ਮੀਡੀਆ ਵੀ ਸਾਡੇ ਨਾਲ ਹੋਏਗਾ।
ਸੋ ਸਟਾਰਟਿੰਗ ਦੇ ਵਿੱਚ ਚੁਲਬੁਲਾ ਰੋਲ ਸੀਗਾ, ਤਾਂ ਇਸ ਤੋਂ ਬਾਅਦ ਬੜਾ ਇਮੋਸ਼ਨਲ ਰੋਲ ਰਿਹਾ, ਤਾਂ ਕਿੱਦਾਂ ਦਾ ਲੱਗਿਆ?
ਕੈਰੈਕਟਰ ਪਲੇ ਕੀਤੇ ਨੇ ਮੈਮ, ਦੋ ਦੋ ਕੈਰੈਕਟਰ ਪਲੇ ਕੀਤੇ ਨੇ।
ਬਿਲਕੁਲ ਬਿਲਕੁਲ
ਤੁਸੀਂ ਮੰਨ ਸਕਦੇ ਹੋ ਕਿ ਇੱਕ ਪਹਿਲਾਂ ਜਿੱਦਾਂ ਦਾ ਸੀਨ ਸੀਗਾ, ਇੱਕ ਲਾਈਕ ਲੜਾਕੀ ਜਿਹੀ ਚੁਲਬੁਲੀ ਜਿਹੀ ਕੁੜੀ।
ਜੀ।
ਮੈਂ ਇੰਟਰਵਿਊ 'ਚ ਵੀ ਕਿਹਾ ਹੈ ਕਿ ਇੱਕਦਮ ਲੜਾਕੀ ਜਿਹੀ ਕੁੜੀ ਹੈ, ਬਸ ਕਿਤੇ ਵੀ ਲੜ ਦੇਣਾ, ਬਸ ਮੂੰਹ ਤੋੜ ਕੇ ਜਵਾਬ ਦੇ ਦੇਣਾ।
ਹਾਂ
ਬਾਅਦ ਵਿੱਚ ਫਿਰ Majnu ਨੇ ਛੱਡਿਆ ਹੀ ਨਹੀਂ ਕਾਸੇ ਜੋਗਾ, ਫਿਰ ਆਪਾਂ ਰੋਣ ਜੋਗੇ ਰਹਿ ਗਏ ਹਾਂ।
ਹਾਂ, ਤੁਹਾਡੀ ਫੈਮਿਲੀ ਆਈ ਸੀ ਸਾਰੀ, ਤਾਂ ਕਿੱਦਾਂ ਦਾ ਹੰਗਾਰਾ ਮਿਲਿਆ ਉਹਨਾਂ ਤੋਂ, ਕਿੱਦਾਂ ਕੀ ਕਹਿੰਦੇ ਨੇ?
ਮੇਰੀ ਫੈਮਿਲੀ ਆਈ, ਮੈਨੂੰ ਡਰ ਲੱਗ ਰਿਹਾ ਸੀਗਾ ਕਿ ਪਤਾ ਨਹੀਂ ਮਮ ਕੀ ਕਹਿਣਗੇ, ਪਤਾ ਨਹੀਂ ਮਾਸੀ ਹੋਣੀ ਕੀ ਕਹਿਣਗੇ, ਉਹਨਾਂ ਨੂੰ ਕਿਵੇਂ ਲੱਗੂਗਾ।
ਜੀ ਜੀ।
ਬਟ ਸਾਰਿਆਂ ਨੂੰ ਅੱਛਾ ਲੱਗ ਰਿਹਾ ਹੁਣ। ਆਈ ਵਿਸ਼ ਕਿ ਇਹ ਸੱਚ ਹੋਵੇ,
ਜੀ ਜੀ
ਸਾਰਿਆਂ ਨੂੰ ਸੱਚੀ ਇਹ ਚੰਗਾ ਲੱਗਿਆ ਹੋਵੇ। ਕੋਈ ਕੋਈ ਦਿਲੋਂ ਹੀ ਕਵੇ।
ਜੀ ਜੀ
ਜੇ ਤੁਸੀਂ ਵੀ ਕਹੋਗੇ ਨਾ, ਮੈਨੂੰ ਦਿਲੋਂ ਕਿਹੋ ਕਿ ਬੇਟਾ ਕਿਰਨ, ਆਹ ਫਿਲਮ ਤੇਰੀ ਇੱਦਾਂ ਦੀ ਹੈ, ਮੈਨੂੰ ਦਿਲੋਂ ਕਿਹੋ ਤਾਂ ਕਿ ਮੈਂ ਆਪਣੀ ਗਲਤੀਆਂ ਨੂੰ ਸੁਧਾਰ ਸਕਾਂ।
ਜੀ।
ਹਾਂਜੀ।
ਸੋ ਲਾਸਟ ਤੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਕੁਛ ਨਹੀਂ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਸਾਡੀ ਫਿਲਮ ਕੱਲ੍ਹ ਲੱਗ ਜਾਣੀ ਹੈ ਜੀ ਸਿਨੇਮਾ ਘਰਾਂ ਦੇ ਵਿੱਚ, ਤੇ ਤੁਸੀਂ ਸਾਰੇ ਥੋੜ੍ਹਾ ਜਿਹਾ ਟਾਈਮ ਕੱਢ ਕੇ ਸਾਡੀ ਛੋਟੀ ਜਿਹੀ ਕਹਾਣੀ ਹੈ ਜੀ, ਦੇਖਣ ਆਓ। ਕਿਤੇ ਨਾ ਕਿਤੇ ਤੁਹਾਨੂੰ ਜ਼ਰੂਰ ਤੁਸੀਂ ਕਨੈਕਟ ਕਰੋਗੇ, ਤਾਂ ਤੁਹਾਨੂੰ ਲੱਗੂਗਾ ਕਿ ਬਈ ਅਸੀਂ ਕੁਛ ਦੇਖਿਆ।
ਸੋ ਤੁਹਾਡੇ ਡਾਇਲੌਗ ਬੜੇ ਫੇਮਸ ਹੋਏ ਆ, ਤੇ ਇੱਕ ਡਾਇਲੌਗ ਸੁਣਾ ਦਿਓ।
ਡਾਇਲੋਗ: ਬੇਪਰਵਾਹ ਸੱਜਣਾ ਵੇ, ਕਿਉਂ ਤੂੰ ਸੱਟ ਲਗਾਈ, ਬੈਠੇ ਹਾਂ ਤੇਰੀਆਂ ਹੀ ਉਡੀਕਾਂ 'ਚ, ਤੂੰ ਕਿਉਂ ਨਾ ਅੱਖ ਲੜਾਈ।
ਓ wow, thank you, thank you.
ਬਹੁਤ ਸੋਹਣੀ ਫਿਲਮ ਹੈ ਜੀ, ਬਹੁਤ ਅੱਛੀ ਫਿਲਮ ਹੈ, ਬਹੁਤ ਸੋਹਣੇ ਐਫਰਟ ਕੀਤੇ ਹੋਏ ਆ, ਮਿਊਜ਼ਿਕ ਬਹੁਤ ਸੋਹਣਾ। ਜੇ ਤੁਸੀਂ ਅੰਦਰ ਬੈਠਦੇ ਹੋ, ਫਿਲਮ ਦੇਖਦੇ ਹੋ, ਤਾਂ ਗਾਣੇ ਤੁਹਾਨੂੰ ਬਹੁਤ ਬੰਨ੍ਹ ਕੇ ਰੱਖਦੇ ਆ, ਸਟੋਰੀ ਬਹੁਤ ਬੰਨ੍ਹ ਕੇ ਰੱਖਦੀ ਹੈ, ਚੰਗੇ ਐਕਟਰਾਂ ਦਾ ਕੰਮ ਤੋਂ ਬਹੁਤ ਬੰਨ੍ਹ ਕੇ ਰੱਖਦਾ। ਸੋ ਓਵਰਆਲ it's good movie. ਛੋਟੀਆਂ ਛੋਟੀਆਂ ਚੀਜ਼ਾਂ ਤੁਹਾਨੂੰ ਕਨੈਕਟ ਕਰਦੀਆਂ ਨੇ। ਸੋ ਬਹੁਤ ਅੱਛੀ movie ਆ, ਜਾਓ ਪਰਿਵਾਰ ਨਾਲ ਦੇਖੋ। ਔਰ ਸਭ ਤੋਂ ਸੋਹਣੀ ਗੱਲ, ਪਰਿਵਾਰ ਨਾਲ ਬੈਠ ਕੇ ਦੇਖਣ ਵਾਲੀ ਫਿਲਮ ਆ। ਕੋਈ ਵੀ ਇੱਕ ਇੱਕ ਸਿੰਗਲ ਚੀਜ਼ ਵੀ ਤੁਹਾਨੂੰ ਇਹ 'ਚ ਨਹੀਂ ਲੱਗੂਗੀ, ਤੁਹਾਨੂੰ ਲੱਗੇਗਾ ਕਿ ਯਾਰ ਤੁਸੀਂ ਔਕਵਰਡਨੈਸ ਫੀਲ ਕਰ ਰਹੇ ਹੋ। So it's good movie overall.
Thank you.
ਬਹੁਤ ਵਧੀਆ ਫਿਲਮ ਲੱਗੀ ਹੈ ਤੇ ਬੜੀ ਦੇਰ ਬਾਅਦ ਇਹੋ ਜਿਹੀ ਫਿਲਮ ਆਈ है। आप जाइए, मैं सब फैमिली से, सब यूथ से गुजारिश करूंगा कि आप जाएं और ये बहुत अच्छी फिल्म बनी हुई है। काफ़ी देर बाद ऐसी रोमांटिक स्टोरीज आती है। तो preet bath साहब ने बहुत अच्छा काम किया, kiran shergill मैम ने बहुत अच्छा काम किया हुआ है। तो आप जाइए। डायरेक्टर जो है, डायरेक्टर suzad iqbal khan Mumbai से जो है, उन्होंने बहुत अच्छी डायरेक्ट की है फिल्म। तो आप जाइए और देखिए। मैं चाहूँगा कि सब फैमिली से, सब पंजाब से गुजारिश करना चाहूँगा, इवन के ऑल ओवर इंडिया जितने भी लोग हैं सबसे गुजारिश करना चाहूँगा कि जाइए, ये फिल्म देखिए। काफ़ी देर बाद ऐसी स्टोरी देखने को मिली स्क्रीन पे।